ਜ਼ਰੂਰੀ ਹੈਗੀ। ਇਹ ਭਗਵੰਤ ਮਾਨ ਦਾ ਪਿਤਾ ਆਪ ਵੀ ਮਾਸਟਰ ਅਧਿਆਪਕ ਰਿਹਾ ਗਾ, ਕੀ ਉਸ ਨੂੰ ਪੈਨਸ਼ਨ ਨਹੀਂ ਲੱਗੀ ਹੋਊਗੀ? ਕੀ ਉਸ ਦੀ ਮਾਤਾ 50% ਹਿੱਸਾ ਪੈਨਸ਼ਨ ਦਾ ਨਹੀਂ ਲੈਂਦੀ ਹੋਊ? ਤੇ ਫਿਰ ਸਾਡੇ ਵਾਰੀ ਗੱਲ ਕਰਨ ਨੂੰ ਵੀ ਤਿਆਰ ਨਹੀਂ ਹੁੰਦੇ। ਸੋ ਇਹ ਬਹੁਤ ਸੀ ਤੇ ਅਸੀਂ ਉੱਥੇ ਬਠਿੰਡੇ ਦੇ ਵਿੱਚ ਜੇਲ੍ਹ ਕੱਟੀ ਸੀ ਤੇ ਉਦੋਂ ਵੀ ਸਰਕਾਰ ਸਾਨੂੰ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਵਿੱਚ ਵੀ ਸਾਡੇ ਜਿਹੜੇ ਹੈਗੇ ਆ ਸਿਰ ਦੇ ਉੱਪਰ ਆਪਦੀ ਧੱਕੇਸ਼ਾਹੀ ਦਿਖਾਉਂਦੀ ਰਹੀ ਹੈ। ਸਾਨੂੰ ਸਕੂਲਾਂ ਦੇ ਵਿੱਚ ਵੀ ਤਾਨਾਸ਼ਾਹੀ ਦੇ ਵਰਗੇ ਜਿਹੜੇ ਫਰਮਾਨ ਨੇ, ਬਾਈ ਨੇਮ ਸਾਡੇ ਨਿਕਲਦੇ ਰਹੇ ਨੇ, ਡਰਾਉਂਦੇ ਰਹੇ ਨੇ, ਪਰ ਅਸੀਂ ਉਹ ਆਂਗੇ, ਉਹ ਸਾਥੀ ਆ ਸਾਡੇ ਜਿਹੜੇ ਸਾਡੇ ਕੋਲ ਕਦੇ ਵੀ ਡਰੇ ਨਹੀਂ ਹੈਗੇਗੇ। ਤੇ ਖਾਸ ਤੌਰ ਤੇ ਜਿਹੜੀਆਂ ਮੇਰੀਆਂ ਲੇਡੀਜ਼ ਭੈਣਾਂ ਨੇਗੀਆਂ, ਉਹ ਸਾਰੀਆਂ ਹੀ ਆਗੂ ਨੇ। ਕੇਵਲ ਇੱਥੇ ਸਟੇਜ ਤੇ ਬੈਠ ਕੇ ਮਹਿਜ਼ ਤਿੰਨ ਜਾਣੇ ਹੀ ਆਗੂ ਨਹੀਂ, ਤੁਸੀਂ ਸਾਰੀਆਂ ਹੀ ਆਗੂ ਹੋ ਜਿਹੜੀਆਂ ਕਿ ਘਰਾਂ ਦੇ ਵਿੱਚੋਂ ਨਿਕਲ ਕੇ ਆਈ ਹੋ। ਸੋਚ ਦਾ ਫਰਕ ਤਾਂ ਹੈ, ਕਿਉਂਕਿ ਹੁਣ ਬਹੁਤਾਤ ਜਿਹੜੀ ਹੈਗੀ ਉਹ ਮਹਿਲਾ ਅਧਿਆਪਕਾਂ ਦੀ ਹੈ। ਕਿਸੇ ਵੀ ਆਪਾਂ ਮਹਿਕਮੇ 'ਚ ਦੇਖ ਲਈਏ, ਕੇਵਲ ਸਿੱਖਿਆ ਮਹਿਕਮੇ 'ਚ ਨਹੀਂ, ਸਾਰੇ ਮਹਿਕਮਿਆਂ ਦੇ ਵਿੱਚ ਲੇਡੀਜ਼ ਦੀ ਗਿਣਤੀ ਵੱਧ ਹੈਗੀ। ਤੇ ਆਉਣ ਵਾਲਾ ਸਮਾਂ ਗਾ ਜਿਹੜਾ, ਉਹ ਸਰਕਾਰਾਂ ਨੇ ਇਦਾਂ ਹੀ ਸਾਡੇ ਨਾਲ ਤਾਨਾਸ਼ਾਹੀ ਕਰਦੇ ਜਾਣਾ। ਅਜੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਸਾਨੂੰ ਸਹਿਣ ਕਰਨੀਆਂ ਪੈਣਗੀਆਂ ਤੇ ਹੁਣ ਅਸੀਂ ਆਗੂ ਦੇ ਰੂਪ ਵਿੱਚ ਹੀ ਸਾਨੂੰ ਭੂਮਿਕਾ ਨਿਭਾਉਣੀ ਪਊਗੀ। ਜਿਹੜੀਆਂ ਸਾਡੀਆਂ ਭੈਣਾਂ ਘਰਾਂ 'ਚ ਬੈਠੀਆਂ ਨੇਗੀਆਂ, ਜਿਨ੍ਹਾਂ ਤਾਈਂ ਅਸੀਂ ਗੱਲ ਰੱਖੀ ਹੈ, ਪਰ ਉਹਨਾਂ ਨੂੰ ਅਜੇ ਵੀ ਇਹ ਗੱਲਾਂ ਸ਼ਾਇਦ ਇਹ ਲੱਗਦੀਆਂ ਨੇ ਵੀ ਨਹੀਂ, ਪੁਰਾਣੀ ਪੈਨਸ਼ਨ ਤਾਂ ਹੌਲੀ ਹੌਲੀ ਲਾਗੂ ਹੋ ਜੂ, ਜਾਂ ਉਹਨਾਂ ਨੂੰ ਇਹ ਹੈ ਵੀ ਕੋਈ ਨਾ ਕੁਝ ਲੋਕ ਲੜੀ ਜਾਂਦੇ ਨੇਗੇ ਤੇ ਬਸ ਇਹਨਾਂ ਦੇ ਸਿਰ ਤੇ ਸਾਨੂੰ ਵੀ ਮਿਲ ਹੀ ਜਾਣਾ ਹੈ। ਨਹੀਂ, ਸਮਾਂ ਇਹ ਮੰਗ ਕਰਦਾ ਹੈ ਕਿ ਅਸੀਂ ਸਾਰੇ ਜਿਹੜੇ ਹੈਗੇ ਆ ਉਹ ਘਰਾਂ ਚੋਂ ਨਿਕਲੀਏ। ਦੂਜੀ ਗੱਲ, ਇਹ ਸਰਕਾਰ ਹੈ ਜਿਹੜੀ, ਇਹਨਾਂ ਨੇ ਹਿਮਾਚਲ ਦੇ ਵਿੱਚ ਵੋਟਾਂ ਲਈਆਂ ਤਾਂ ਉਦੋਂ ਇਹ ਬੜਾ ਠੋਕ ਵਜਾ ਕੇ ਕਹਿੰਦੇ ਸੀ ਕਿ ਅਸੀਂ ਦੇਖੋ ਜੀ ਪੁਰਾਣੀ ਪੈਨਸ਼ਨ ਸਕੀਮ ਹੈ ਜਿਹੜੀ, ਉਹ ਅਸੀਂ ਪੰਜਾਬ ਦੇ ਵਿੱਚ ਉਹਨੂੰ ਅਸੀਂ ਲਾਗੂ ਕਰਨਾ ਹੈ। ਤਾਂ ਵੋਟਾਂ ਵੇਲੇ ਤਾਂ ਇਹਨਾਂ ਦੇ ਯਾਦ ਆ ਜਾਂਦਾ ਹੈ ਕਿ ਪੁਰਾਣੀ ਪੈਨਸ਼ਨ ਹੈ ਜਿਹੜੀ ਉਹ ਜ਼ਰੂਰੀ ਹੈਗੀ। ਇਹ ਭਗਵੰਤ ਮਾਨ ਦਾ ਪਿਤਾ ਆਪ ਵੀ ਮਾਸਟਰ ਅਧਿਆਪਕ ਰਿਹਾ ਗਾ, ਕੀ ਉਸ ਨੂੰ ਪੈਨਸ਼ਨ ਨਹੀਂ ਲੱਗੀ ਹੋਊਗੀ? ਕੀ ਉਸ ਦੀ ਮਾਤਾ 50% ਹਿੱਸਾ ਪੈਨਸ਼ਨ ਦਾ ਨਹੀਂ ਲੈਂਦੀ ਹੋਊ? ਤੇ ਫਿਰ ਸਾਡੇ ਵਾਰੀ ਗੱਲ ਕਰਨ ਨੂੰ ਵੀ ਤਿਆਰ ਨਹੀਂ ਹੁੰਦੇ। ਸੋ ਇਹ ਬਹੁਤ ਸੋਚਣ ਦੀ ਲੋੜ ਹੈਗੀ। ਸਮਾਂ ਮੰਗ ਸੰਘਰਸ਼ ਦੀ ਕਰਦਾ ਹੈ। ਜਦੋਂ ਦੇਸ਼ ਭਗਤਾਂ ਨੇ ਅੰਗਰੇਜ਼ੀ ਸਾਮਰਾਜਵਾਦ ਵਿਰੁੱਧ ਐਡੀ ਲੜਾਈ ਵਿੱਢ ਕੇ ਸਾਮਰਾਜਵਾਦ ਨੂੰ ਹਰਾਤਾ ਸੀ, ਤਾਂ ਫਿਰ ਇਹ ਪੁਰਾਣੀ ਪੈਨਸ਼ਨ ਬਹਾਲ ਕਰਾਉਣਾ ਕਿੱਡੀ ਕੁ ਵੱਡੀ ਗੱਲ ਹੈ। ਅਸੀਂ ਸਰਵ ਸਿੱਖਿਆ ਅਭਿਆਨ ਦੇ ਵਿੱਚ ਵੀ ਮੋਰਚਾ ਲਾਇਆ ਸੀ। ਆਪਦੇ ਬੱਚਿਆਂ ਦੇ ਨਾਲ ਅਸੀਂ ਦਿਨ ਰਾਤ ਇੱਕ ਕਰਕੇ, ਅਸੀਂ ਜੈਂਟਸ ਅਧਿਆਪਕ ਦੇ ਨਾਲ ਦਿਨ ਰਾਤ ਇੱਕ ਕਰਕੇ ਅਸੀਂ ਕਿਸੇ ਤੋਂ ਘੱਟ ਨਹੀਂ ਰਹੇ। ਉੱਥੇ ਵੀ ਅਸੀਂ ਰਾਤਾਂ ਕੱਟ ਕੇ ਮੋਰਚਾ ਫਤਿਹ ਕਰਾਇਆ ਸੀ। ਤੇ ਅੱਜ ਸੰਗਰੂਰ ਦੀ ਧਰਤੀ ਤੇ ਵੀ ਇਹੀ ਅਹਿਦ ਕਰਦੇ ਆ, ਦਿਲੋਂ ਅਹਿਦ ਕਰਦੇ ਆ ਕਿ ਇਹ ਮੋਰਚਾ ਮਹਿਜ਼ 3 ਦਿਨ ਦਾ ਮੋਰਚਾ ਨਹੀਂ, ਇਹ ਤਾਂ ਆਗਾਜ਼ ਹੈ। ਇਸ ਆਗਾਜ਼ ਨੂੰ ਅਸੀਂ ਉਦੋਂ ਤੱਕ ਅੱਗੇ ਲੈ ਕੇ ਜਾਵਾਂਗੇ ਜਦੋਂ ਤੱਕ ਅਸੀਂ ਫਤਿਹ ਪ੍ਰਾਪਤ ਨਹੀਂ ਕਰ ਲੈਂਦੇ। ਸੋ ਇਹਨਾਂ ਸ਼ਬਦਾਂ ਦੇ ਨਾਲ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।